ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਪ੍ਰਕਿਰਤੀ ਕਲੱਬ ਜੀਰਾ ਦੀਆਂ, ਜਿੱਥੇ ਕਿ ਮੁੱਖ ਮਹਿਮਾਨ ਦੇ ਤੌਰ ਤੇ ਪਹੁੰਚੇ ਸ਼੍ਰੀ ਸ਼ੰਕਰ ਕਟਾਰੀਆ ਜੀ। ਬੱਚਿਆਂ ਲਈ ਪੀਣ ਵਾਲੇ ਪਾਣੀ ਲਈ ਮੋਟਰ ਲਵਾਈ ਗਈ। ਸੋ ਤਸਵੀਰਾਂ ਤੁਹਾਡੇ ਨਾਲ ਅਸੀਂ ਲਗਾਤਾਰ ਸਾਂਝੀਆਂ ਕਰਾਂਗੇ। ਦਰਅਸਲ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਦੇ ਵਿੱਚ ਜਿਹੜਾ ਇੱਥੇ ਇੱਕ ਵੱਡਾ ਖੇਡ ਮੈਦਾਨ ਹੈਗਾ, ਉੱਥੇ ਬਹੁਤ ਸਾਰੇ ਬੱਚੇ ਤੇ ਲੋਕ ਜਦੋਂ ਸ਼ਾਮ ਨੂੰ ਖੇਡਣ ਆਉਂਦੇ ਆ, ਸੋ ਉਹਨਾਂ ਦੇ ਪੀਣ ਦੀ ਵੱਡੀ ਸਮੱਸਿਆ ਸੀ, ਪਾਣੀ ਪੀਣ ਦੀ ਜਿਹੜੀ ਵੱਡੀ ਸਮੱਸਿਆ ਹੈਗੀ ਸੀ। ਉਸ ਚੀਜ਼ ਨੂੰ ਲੈ ਕੇ ਅੱਜ ਜਿਹੜਾ ਜਨਰਲ ਸਕੱਤਰ ਹੈਗੇ ਆ ਪ੍ਰਕਿਰਤੀ ਕਲੱਬ ਦੇ ਚਰਨਜੀਤ ਸਿੰਘ ਸੋਨੂ ਮਿਕਸਿੰਗ ਵਾਲੇ ਨੇ ਆਪਣੇ ਪਿਤਾ ਜੀ ਦੀ ਯਾਦ ਦੇ ਵਿੱਚ ਸਰਦਾਰ ਅਮਰਜੀਤ ਸਿੰਘ ਦੀ ਛੱਬੀਵੀਂ ਬਰਸੀ ਮੌਕੇ ਜਿਹੜਾ ਮੋਟਰ ਲਵਾ ਕੇ ਦਿੱਤੀ ਹੈ ਪ੍ਰਕਿਰਤੀ ਕਲੱਬ ਦੇ ਜਿਹੜੇ ਜਨਰਲ ਸਕੱਤਰ ਹੈਗੇ ਆ। ਜੇਕਰ ਗੱਲ ਕਰਦੇ ਹਾਂ ਤੇ ਇੱਥੇ ਹਲਕਾ ਵਿਧਾਇਕ ਸ਼੍ਰੀ ਨਰੇਸ਼ ਕਟਾਰੀਆ ਜੀ ਦੇ ਪੁੱਤਰ ਸੁਪੁੱਤਰ ਅ, ਸ਼ੰਕਰ ਕਟਾਰੀਆ ਜੀ ਮੁੱਖ ਮਹਿਮਾਨ ਤੇ ਪਹੁੰਚੇ। ਉਹਨਾਂ ਨੇ ਰੀਬਨ ਕੱਟ ਕੇ ਔਰ ਮੁੱਖ ਮਹਿਮਾਨ ਦੇ ਤੌਰ ਤੇ ਉੱਥੇ ਪਹੁੰਚ ਕੇ ਜਿਹੜੀ ਸ਼ਿਰਕਤ ਸ਼ਿਰਕਤ ਕੀਤੀ ਹੈਗੀ। ਸਾਡੀ ਪੱਤਰਕਾਰ ਟੀਮ ਨਾਲ ਖਾਸ ਤੌਰ ਤੇ ਇੱਥੇ ਗੱਲਬਾਤ ਕੀਤੀ ਗਈ ਸਰਦਾਰ ਜਰਨੈਲ ਸਿੰਘ ਭੁੱਲਰ, ਜਿਹੜੇ ਇਸ ਪ੍ਰਕਿਰਤੀ ਕਲੱਬ ਦੇ ਪ੍ਰਧਾਨ ਹੈਗੇ ਆ, ਤੇ ਨਾਲ ਹੀ ਅਹ, ਭਜਨ ਪੇਂਟਰ ਜੀ ਹਰਪਾਲ ਸਿੰਘ ਗਿੱਲ ਤੇ ਕਲੱਬ ਦੇ ਜਨਰਲ ਸਕੱਤਰ ਚਰਨਜੀਤ ਸਿੰਘ ਸੋਨੂ ਨੇ ਵਿਸ਼ੇਸ਼ ਤੌਰ ਤੇ ਗੱਲਬਾਤ ਕੀਤੀ ਹੈਗੀ। ਸੋ ਤਸਵੀਰਾਂ ਵੇਖਦੇ ਹਾਂ ਤੇ ਕਰਦੇ ਹਾਂ ਗੱਲਬਾਤ।
ਪ੍ਰਧਾਨ ਸਾਹਿਬ, ਅੱਜ ਪ੍ਰਕਿਰਤੀ ਕਲੱਬ ਜੀਰਾ ਵਿੱਚ ਜਿਹੜੀ ਨਵੀਂ ਟੈਂਕੀ ਦਾ ਉਦਘਾਟਨ ਕੀਤਾ ਗਿਆ, ਕੀ ਕਹਿਣਾ ਚਾਹੋਗੇ?
ਇਹ ਜੀ ਜੀਰੇ ਦਾ ਸਭ ਤੋਂ ਵੱਡਾ ਸਟੇਡੀਅਮ ਹੈ ਗਵਰਨਮੈਂਟ ਸੀਨੀਅਰ ਸੈਕੰਡਰੀ ਸਕੂਲ ਦੇ ਵਿੱਚ। ਇੱਥੇ ਬੜੇ ਵੱਡੇ ਪੱਧਰ ਤੇ ਬੱਚੇ ਜਿਹੜੇ ਰੋਜ਼ ਖੇਡਣ ਵਾਸਤੇ ਆਉਂਦੇ ਨੇ। ਇਹ ਮਹਿਸੂਸ ਕੀਤਾ ਗਿਆ ਵੀ ਇੱਥੇ ਪੀਣ ਵਾਲਾ ਪਾਣੀ ਨਹੀਂ, ਬੱਚੇ ਵਿਚਾਰੇ ਥਾਂ ਥਾਂ ਤੇ ਫਿਰਦੇ ਰਹਿੰਦੇ ਨੇ, ਪੀਣ ਵਾਲੇ ਪਾਣੀ ਦੀ ਬੜੀ ਘਾਟ ਸੀ। ਉਹਨੂੰ ਮੁੱਖ ਰੱਖਦੇ ਹੋਏ ਜਿਹੜਾ ਪੀਣ ਵਾਲੇ ਪਾਣੀ ਦਾ ਪ੍ਰਬੰਧ ਖਿਡਾਰੀਆਂ ਵਾਸਤੇ ਕੀਤਾ, ਉਹ ਮੋਟਰ ਲਵਾਈ ਏ ਤੇ ਉੱਥੇ ਟੈਂਕੀ ਲਵਾ ਕੇ ਟੂਟੀਆਂ ਲਵਾਈਆਂ ਨੇ, ਤੇ ਉਹ ਜਿਹੜੀ ਸੇਵਾ ਸਾਰੇ ਖਰਚ ਜਿਹੜੀ ਮੋਟਰ ਦੀ, ਉਹ ਸਾਡੇ ਪ੍ਰਕਿਰਤੀ ਕਲੱਬ ਦੇ ਜਨਰਲ ਸਕੱਤਰ ਸਰਦਾਰ ਚਰਨਪ੍ਰੀਤ ਸਿੰਘ ਸੋਨੂ, ਸੋਨੂ ਮਿਕਸਿੰਗ ਵਾਲੇ ਨੇ ਆਪਣੇ ਪਿਤਾ ਜੀ ਦੀ ਯਾਦ ਵਿੱਚ ਕਰਵਾਈ। ਉਹਨਾਂ ਦੇ ਪਿਤਾ ਜੀ ਦੀ ਅੱਜ ਬਰਸੀ ਹੈ ਤੇ ਹੁਣ ਜਿਹੜੀ ਹੈ ਉੱਥੇ ਪੀਣ ਵਾਲੇ ਪਾਣੀ ਦੀ ਜਿਹੜੀ ਉਹ ਬੱਚਿਆਂ ਨੂੰ ਸਮੱਸਿਆ ਨਹੀਂ ਆਏਗੀ। ਜਿਹੜੇ ਆਮ ਸ਼ਹਿਰੀ ਅੱਗੇ ਸੈਰ ਕਰਨ ਆਉਂਦੇ, ਉਹਨਾਂ ਵਾਸਤੇ ਅਸੀਂ ਵੱਖਰੀ ਪਹਿਲੇ ਹੀ ਇੱਥੇ ਮੋਟਰ ਲਵਾਈ ਹੋਈ ਹੈ, ਠੰਡੇ ਪਾਣੀ ਦਾ ਪੀਣ ਵਾਸਤੇ ਪ੍ਰਬੰਧ ਕੀਤਾ ਹੋਇਆ। ਇੱਕ ਹਫ਼ਤਾ ਪਹਿਲਾਂ ਅਸੀਂ ਇੱਥੇ ਟਾਇਲਟਸ ਵੀ ਬਣਵਾਈਆਂ ਨੇ ਪਬਲਿਕ ਵਾਸਤੇ ਦੋ ਲੱਖ ਰੁਪਈਆ ਲਾ ਕੇ, ਔਰ ਇਹ ਕਲਾਸ ਜਿਹੜੀਆਂ ਹੈਗੀਆਂ ਟਾਇਲਟਸ ਨੇ। ਪ੍ਰਕਿਰਤੀ ਕਲੱਬ ਜਿਹੜੀ ਹੈ ਉਹ ਸ਼ਹਿਰ ਵਾਸੀਆਂ ਦੇ ਸਹਿਯੋਗ ਦੇ ਨਾਲ ਬਹੁਤ ਵਧੀਆ ਜਿਹੜਾ ਹੈ ਉਹ ਕੰਮ ਕਰ ਰਹੀ ਹੈ।
ਅੱਛਾ, ਰਿਬਨ ਕੱਟਿਆ ਗਿਆ ਪ੍ਰਧਾਨ ਸਾਹਿਬ, ਕੌਣ ਪਹੁੰਚੇ ਮੁੱਖ ਮਹਿਮਾਨ ਜੀ ਅੱਜ?
ਅੱਜ ਸਾਡੇ ਜਿਹੜੇ ਐਮਐਲਏ ਸਾਹਿਬ ਨੇ ਨਰੇਸ਼ ਕਟਾਰੀਆ ਜੀ, ਉਹਨਾਂ ਦੇ ਬੇਟੇ ਸ਼ੰਕਰ ਕਟਾਰੀਆ ਜੀ ਉਹ ਮੁੱਖ ਮਹਿਮਾਨ ਦੇ ਤੌਰ ਤੇ ਸ਼ਾਮਲ ਹੋਏ ਤੇ ਉਹਨਾਂ ਨੇ ਜਿਹੜਾ ਹੈਗਾ ਉਹ ਰੀਬਨ ਕੱਟਿਆ ਤੇ ਇੱਥੇ ਸਮਾਗਮ ਦੇ ਵਿੱਚ ਵੀ ਉਹਨਾਂ ਮੁੱਖ ਮਹਿਮਾਨ ਦੇ ਤੌਰ ਤੇ ਸ਼ਿਰਕਤ ਕੀਤੀ।
ਮੇਰੇ ਪਿਤਾ ਜੀ ਸਰਦਾਰ ਅਮਰਜੀਤ ਸਿੰਘ ਜੀ ਦੀ ਅੱਜ ਛੱਬੀਵੀਂ ਬਰਸੀ ਦੇ ਸਬੰਧ ਦੇ ਵਿੱਚ ਮੈਂ ਇੱਥੇ ਪਾਣੀ ਦੀ ਟੈਂਕੀ ਤੇ ਮੋਟਰ ਦੀ ਸੇਵਾ ਕੀਤੀ ਹੈ ਜੀ। ਤੇ ਮੈਂ ਵੇਖਿਆ ਜੀ, ਜਿਵੇਂ ਗਰਾਊਂਡ ਦੇ ਵਿੱਚ ਬੱਚੇ ਖੇਡਦੇ ਆ, ਉਹਨਾਂ ਨੂੰ ਬਾਰ-ਬਾਰ ਪਿਆਸ ਲੱਗਦੀ ਆ, ਬਾਰ-ਬਾਰ ਪਾਣੀ ਪੀਣ ਲਈ ਘਰ 'ਚ ਭੱਜਦੇ ਆ, ਆ ਕੇ ਉਹਨਾਂ ਦੀ ਕਈ ਕੋਈ ਗੇਮ ਡਿਸਟਰਬ ਹੁੰਦੀ ਆ, ਕਈ ਕੁਛ ਹੁੰਦਾ, ਕਈ ਵਾਰ ਘਰੇ ਘਰ ਦੇ ਆਉਣ ਨਹੀਂ ਦਿੰਦੇ। ਇਸ ਕਰਕੇ ਮੈਂ ਕਿਹਾ ਵੀ ਇੱਥੇ ਹੀ ਆਪਾਂ ਪਾਣੀ ਦਾ ਸਾਰਾ ਪ੍ਰਬੰਧ ਕੀਤਾ ਜਾਵੇ। ਉਸ ਚੀਜ਼ ਨੂੰ ਆਪਾਂ ਮੁੱਖ ਰੱਖਦੇ ਹੋਏ ਬੱਚਿਆਂ ਦੀ ਪਿਆਸ ਨੂੰ, ਲਗਭਗ ਸ਼ਾਮ ਨੂੰ ਹਰ ਰੋਜ਼ ਦੋ ਸੌ ਤੋਂ ਢਾਈ ਸੌ ਬੱਚਾ ਇੱਥੇ ਖੇਡਦਾ ਪਿਆ ਹੁੰਦਾ, ਤੇ ਉਹ ਸਾਰਾ ਆਪਾਂ ਪਾਣੀ ਦਾ ਪ੍ਰਬੰਧ ਕੀਤਾ ਵਾ। ਔਰ ਥੋੜੇ ਦਿਨਾਂ ਤੱਕ ਐਮਐਲਏ ਨਰੇਸ਼ ਕਟਾਰੀਆ ਜੀ ਵੱਲੋਂ ਇੱਥੇ ਵਾਟਰ ਕੂਲਰ ਦਾ, ਠੰਡੇ ਪਾਣੀ ਦੇ ਵਾਟਰ ਕੂਲਰ ਦਾ ਵੀ ਇਹਨਾਂ ਨੇ ਐਲਾਨ ਕੀਤਾ ਵਾ, ਔਰ ਉਹ ਵੀ ਬਹੁਤ ਜਲਦ ਲੱਗ ਜਾਏਗਾ। ਤੇ ਬਹੁਤ ਬਹੁਤ ਧੰਨਵਾਦ ਪ੍ਰਕਿਰਤੀ ਕਲੱਬ ਦਾ, ਸਰਦਾਰ ਜਰਨੈਲ ਸਿੰਘ ਜੀ ਭੁੱਲਰ, ਸਰਦਾਰ ਗੁਰਤੇਜ ਸਿੰਘ ਜੀ ਤਹਿਸੀਲਦਾਰ ਜੀ ਦਾ, ਜਿਨ੍ਹਾਂ ਨੇ ਆਹ ਪ੍ਰੋਗਰਾਮ ਰੱਖਿਆ ਵਾ। ਤੇ ਬਹੁਤ ਬਹੁਤ thank you, ਬਹੁਤ ਬਹੁਤ ਧੰਨਵਾਦ।
ਜੀ ਪੇਂਟਿੰਗ ਵੈਸੇ ਮੈਂ ਇੱਥੇ ਕੰਮ ਕਰਦਾ, ਜਿੰਨੀ ਕੁ ਮੈਨੂੰ ਲੋੜ ਆ ਕੰਮ ਦੀ, ਜਿੰਨਾ ਕੁ ਕਰ ਸਕਦਾ ਕਰਦਾ ਜੀ। ਵੈਸੇ ਮੈਂ ਬਿਜ਼ਨਸ ਤੌਰ ਤੇ ਵੀ ਕੋਈ ਕੰਮ ਨਹੀਂ ਕਰਦਾ ਜੀ ਹੋਰ ਕਿਤੇ। ਇਹ ਤਾਂ ਵੈਸੇ ਮੈਂ ਕੁਦਰਤ ਨਾਲ ਜੁੜਿਆ ਹੋਇਆ, ਇਹ ਵੀ ਪ੍ਰਕਿਰਤੀ ਕਬਲ ਕੁਦਰਤ ਨਾਲ ਜੁੜੇ ਸੀ। ਅਸੀਂ ਸਾਜ਼ ਸਭਾਵਾਂ 'ਚ ਮਿਲਦੇ ਆਂਦੇ ਹਾਂ। ਇਹਨਾਂ ਨੇ ਕਿਹਾ, ਮੈਂ ਇੱਕ ਦੋ ਪੇਂਟਿੰਗਾਂ ਬਣਾਈਆਂ ਇੱਥੇ ਤੇ ਮੈਨੂੰ ਪੈਸੇ ਪੂਸੇ ਦਾ ਕੋਈ ਚੱਕਰ ਨਹੀਂ ਗਾ। ਮੈਨੂੰ ਜੋ ਮਾਣ ਸਤਿਕਾਰ ਇੱਥੇ ਪਿਆਰ ਮਿਲਿਆ ਨਾ, ਮੈਂ ਇੱਥੇ ਦਸ ਪੰਦਰਾਂ ਦਿਨ ਰੁਕ ਰੁਕ ਕੇ ਆਉਣ ਵਾਲੇ ਦੋ ਮਹੀਨਿਆਂ ਦੇ ਵਿੱਚ ਹੋਰ ਵੀ ਕੰਮ ਕਰਕੇ ਜਾਵਾਂਗਾ ਤੇ ਮੈਨੂੰ ਮਾਣ ਸਮਾਜ ਬਹੁਤ ਜ਼ਿਆਦਾ ਮਿਲਿਆ ਜੀ ਇੱਥੇ ਜੀ।
ਸ਼ਾਇਰ ਵੀ ਹੋ ਜੀ, ਸ਼ਾਇਰ ਵੀ ਹੋ?
ਹਾਂਜੀ ਹਾਂਜੀ ਹਾਂਜੀ।
ਥੋੜਾ ਜਿਹਾ ਆਪਦਾ ਸ਼ਾਇਰੀ ਬਾਰੇ ਵੀ ਥੋੜਾ ਸੁਣਾਓ।
ਸ਼ਾਇਰ ਕੁਦਰਤ ਬਾਰੇ ਸੁਣਾ ਦਿੰਦੇ ਜੀ ਇੱਕ। ਤੇ ਕੋਈ ਕਮੀ ਨਹੀਂ ਰੱਬਾ ਤੇਰੇ ਆਸ਼ਿਕਾਂ ਦੀ, ਤੈਨੂੰ ਇਸ਼ਕ ਕਈ ਲੱਖ ਹਜ਼ਾਰ ਕਰਦੇ, ਤੇਰੀ ਸੇਵਾ 'ਚ ਲੱਗੇ ਹਰ ਵਕਤ ਰਹਿੰਦੇ, ਹੋਰ ਕੋਈ ਨਹੀਂ ਕਾਰ ਵਿਹਾਰ ਕਰਦੇ। ਓਨਾ ਚਿਰ ਨਹੀਂ ਛੂੰਹਦੇ ਕਿ ਅੰਨ ਪਾਣੀ, ਜਿੰਨਾ ਚਿਰ ਨਹੀਂ ਪੂਜਾ ਦੀਦਾਰ ਕਰਦੇ। ਪਰ ਤੇਰਾ ਭਜਨਾ ਤਾਂ ਉਹਨਾਂ ਨੂੰ ਇਸ਼ਕ ਕਰਦਾ, ਤੇਰੀ ਕੁਦਰਤ ਨੂੰ ਜਿਹੜੇ ਪਿਆਰ ਕਰਦੇ, ਤੇਰੀ ਕੁਦਰਤ ਨੂੰ ਜਿਹੜੇ ਪਿਆਰ ਕਰਦੇ। ਨਹੀਂ ਜੀ, ਪੇਂਟਿੰਗ ਵਧੀਆ। ਮੈਂ ਨਾ ਅੱਗੇ ਵੀ ਦੱਸ ਕੇ ਮੈਂ ਦੇਸੀ ਜਿਹਾ ਟਰਾਲੀਆਂ ਵਾਲਾ ਪੇਂਟਰ ਹਾਂ ਤੇ ਮੈਨੂੰ ਸ਼ੌਂਕ ਹੈਗਾ ਇਹ। ਜਦੋਂ ਟਾਈਮ ਲੱਗਦਾ ਕੰਮ ਮੈਂ ਘਰੇ ਆਪਣੀ ਲਾਇਬ੍ਰੇਰੀ ਬਣਾ ਰਿਹਾ ਵਾਂ, ਤੁਹਾਨੂੰ ਕਿਸੇ ਦਿਨ ਕੰਪਲੀਟ ਹੋ ਜਾਂਦੇ। ਇਹ ਮੈਂ ਨਾਲੇ ਨਾਲੇ ਬਣਾਈ ਜਾਂਦਾ, ਨਾਲੇ ਰੋਜੀ ਰੋਟੀ, ਨਾਲੇ ਮੈਂ ਹੋਰ ਸਿੱਖ ਰਿਹਾ ਇੱਥੇ ਵਧੀਆ ਵਧੀਆ। ਇਹ ਬਣਾਈ ਉਹ ਇਸ ਤੋਂ ਵੀ ਵਧੀਆ ਬਣਾਈ ਆ। ਹੁਣ ਮੈਂ ਇੱਥੇ ਦਸ ਬਾਰਾਂ ਪੇਂਟਿੰਗਾਂ ਬਣਾਉਂਗਾ, ਉਹ 'ਤੇ ਪੂਰੀ ਮਿਹਨਤ ਕਰੂੰਗਾ ਉਹ 'ਤੇ ਖੁੱਲ੍ਹੇ ਟਾਈਮ 'ਤੇ। ਇੱਥੇ ਮੈਨੂੰ ਥੋੜ੍ਹਾ ਜਿਹਾ ਸਮਾਨ ਦੀ ਪ੍ਰੋਬਲਮ ਸੀਗੀ ਹਜੇ, ਤੇ ਉਹ ਕਲਮਾਂ ਵਗੈਰਾ ਹੋਰ ਹੁੰਦੀਆਂ। ਹੁਣ ਮੈਂ ਥੋੜ੍ਹਾ ਸਮਾਨ ਸੈੱਟ ਕਰਕੇ ਤੁਸੀਂ ਦੇਖਿਆ ਜੋ ਉਹਦੀ ਕਿਰਪਾ ਚਾਹੀਦੀ ਆ, ਬਹੁਤ ਵਧੀਆ ਬਣੂਗਾ ਜੀ। ਮੈਂ ਮਖੂ ਤੋਂ ਰਹਿਣ ਵਾਲਾ ਜੀ। ਮੈਂ ਇੱਕ ਅਜੀਬ ਜਿਹੀ ਕਹਾਣੀ ਜੁੜੀ ਮੇਰੇ ਨਾਲ, ਪਤਾ ਨਹੀਂ ਕੀ ਆ। ਮੇਰਾ ਜਨਮ ਭੂਮੀ ਤਲਵੰਡੀ ਭਾਈ ਕੀ ਆ, ਕਰਮ ਭੂਮੀ ਮੈਂ ਉੱਥੇ ਚਲਿਆ ਗਿਆ ਮਖੂ। ਜੀਰਾ ਸੈਂਟਰ ਸੀ ਤੇ ਜੀਰਾ ਹੀ ਮੈਨੂੰ ਆਪਣਾ ਹੀ ਲੱਗਦਾ, ਜਿੰਨਾ ਇੱਥੇ ਮਾਣ ਸਤਿਕਾਰ ਲੱਗਦਾ, ਮੈਨੂੰ ਤਾਂ ਲੱਗਦਾ ਜੀਰਾ ਹੀ ਮੈਨੂੰ ਆਪਦਾ ਸ਼ਹਿਰ ਲੱਗਣ ਲੱਗ ਪਿਆ।
ਪਹਿਲਾਂ ਤਾਂ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਅੱਜ ਜਿਹੜੀ ਸਟੇਡੀਅਮ ਦੇ ਬਾਹਰ ਪਾਣੀ ਵਾਲੀ ਟੈਂਕੀ ਦਾ ਉਦਘਾਟਨ ਕੀਤਾ ਗਿਆ, ਜਿਸ ਨੂੰ ਸੋਨੂ ਮਿਕਸਿੰਗ ਜੀ ਵਾਲਿਆਂ ਨੇ ਆਪਦੇ ਖਰਚਾ ਕਰਕੇ ਬਣਾਈ ਆ, ਔਰ ਇਹਦੀ ਇੱਕ ਬਹੁਤ ਵੱਡੀ ਲੋੜ ਸੀ, ਕਿਉਂਕਿ ਸਟੇਡੀਅਮ 'ਚ ਬੱਚੇ ਖੇਡਦੇ ਆ ਤੇ ਪਾਣੀ ਪੀਣ ਵਾਸਤੇ ਪ੍ਰਬੰਧ ਨਹੀਂ ਹੈਗਾ ਸੀ। ਔਰ ਉਹ ਸ- ਸੋਨੂ ਜੀ ਨੇ ਆਪਦੀ ਜਿਹੜੀ ਨੇਕ ਕਮਾਈ ਆ, ਉਹਦੇ ਵਿੱਚੋਂ ਪੈਸਾ ਲਾ ਕੇ ਤੇ ਉਹਨੂੰ ਤਿਆਰ ਕਰਵਾਇਆ। ਔਰ ਅਸੀਂ ਸਾਰੇ ਜੀਰਾ ਨਿਵਾਸੀਆਂ ਦਾ ਔਰ ਸੋਨੂ ਜੀ ਦਾ ਖਾਸ ਕਰਕੇ, ਔਰ ਖਾਸ ਕਰਕੇ ਭਜਨ ਜੀ ਦਾ, ਭਜਨ ਪੇਂਟਰ ਜੀ ਦਾ ਅਸੀਂ ਤਹਿ ਦਿਲੋਂ ਧੰਨਵਾਦ ਕਰਦੇ ਹਾਂ, ਕਿਉਂਕਿ ਇਹਨਾਂ ਨੇ ਇਹ ਬਹੁਤ ਖੂਬਸੂਰਤ ਪੇਂਟਿੰਗ ਬਣਾਈ ਆ ਔਰ ਜਿਹੜੇ ਇਹਨੂੰ ਵੇਖ ਕੇ ਰੂਹ ਖੁਸ਼ ਹੁੰਦੀ ਆ। ਔਰ ਦੁਬਾਰਾ ਫੇਰ ਭਜਨ ਜੀ ਦਾ ਧੰਨਵਾਦ ਔਰ ਸਾਰੇ ਅ, ਜੀਰਾ ਨਿਵਾਸੀਆਂ ਦਾ ਧੰਨਵਾਦ। ਮੈਂ ਇੱਕ ਹੋਰ ਅਪੀਲ ਕਰਦਾ ਜੀਰਾ ਨਿਵਾਸੀਆਂ ਨੂੰ ਵੀ ਪੈਸਾ ਲਾ ਕੇ ਚੀਜ਼ ਤਿਆਰ ਜ਼ਰੂਰ ਹੋ ਜਾਂਦੀ ਆ, ਪਰ ਉਹਨੂੰ ਉਹਦੀ ਜਿਹੜੀ ਸਾਂਭ ਸੰਭਾਲ ਆ, ਉਹ ਪੈਸਾ ਲਾਉਣ ਵਾਲਾ ਨਹੀਂ ਕਰਦਾ, ਉਹ ਸਾਨੂੰ ਕਰਨੀ ਪੈਂਦੀ ਆ। ਇੱਕ ਅਪੀਲ ਇਹੀ ਆ ਵੀ ਇਸ ਟਰੈਕ ਨੂੰ ਵੱਧ ਤੋਂ ਵੱਧ ਸਾਫ਼ ਸੁਥਰਾ ਰੱਖਿਆ ਜਾਵੇ, ਪਾਰਕਾਂ ਨੂੰ ਸਾਫ਼ ਸੁਥਰਾ ਰੱਖਿਆ ਜਾਵੇ, ਗੰਦ ਨਾ ਪਾਇਆ ਜਾਵੇ, ਇਸ ਗੱਲ ਦਾ ਧਿਆਨ ਰੱਖਿਆ ਜਾਵੇ। ਸਾਰਿਆਂ ਦਾ ਧੰਨਵਾਦ, ਸਤਿ ਸ਼੍ਰੀ ਅਕਾਲ।